ਆਪਣੇ ਬੱਚਿਆਂ ਨੂੰ ਇੰਨਾ ਕੁ ਅਵੇਅਰ ਕਰਦੇ ਆ ਕਿ ਅਗਰ ਕੁਝ ਇਦਾਂ ਦਾ ਗਲਤ ਹੁੰਦਾ ਹੈ ਤੁਹਾਡੇ ਦੇ ਨਾਲ ਤੇ ਤੁਸੀਂ ਉਹਨਾਂ ਦੀ ਗੱਡੀ 'ਚ ਨਹੀਂ ਬੈਠਣਾ। ਹਰ ਤਰੀਕੇ ਦੀ ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਕਿ ਤੁਸੀਂ ਆਪਣੀ ਹਿਫਾਜ਼ਤ ਕਰਨੀ ਹੈ। ਇਹ ਤਾਂ ਅਸੀਂ ਆਪਣੇ ਬੱਚਿਆਂ ਨੂੰ ਇਦਾਂ ਦਾ ਕੁਝ ਦੱਸਿਆ ਹੋਇਆ ਜਾਂ ਸਕੂਲਾਂ 'ਚ ਸਿਖਾਇਆ ਜਾਂਦਾ ਹੈ ਤਾਂ ਸਾਡਾ ਬੱਚਾ ਬਚ ਗਿਆ, ਨਹੀਂ ਤਾਂ ਸਾਡੇ ਬੱਚੇ ਨਾਲ ਕੁਝ ਵੀ ਹੋ ਜਾਂਦਾ।
ਇਹ ਘਟਨਾ ਹੈਗੀ ਆ ਜੀ ਪਿੰਡ ਠਠਿਆਲ, ਬਲਾਚੌਰ ਦੇ ਇਲਾਕੇ ਦਾ ਇਹ ਪਿੰਡ ਆ, ਅਤੇ ਜਿੱਥੇ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਕੁਛ ਬੰਦੇ ਆਏ ਸੀਗੇ ਬੱਚਿਆਂ ਨੂੰ ਚੁੱਕਣ ਵਾਸਤੇ। ਉਹ ਤਾਂ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਇੰਨਾ ਅਵੇਅਰ ਕੀਤਾ ਹੋਇਆ ਸੀਗਾ, ਸਾਰੀ ਉਹਨਾਂ ਨੂੰ ਜਾਣਕਾਰੀ ਦਿੱਤੀ ਹੋਈ ਸੀਗੀ, ਇਸ ਕਰਕੇ ਉਹਨਾਂ ਬੱਚਿਆਂ ਦਾ ਬਚਾਅ ਹੋ ਗਿਆ। ਔਰ ਇਹ ਮੈਂ ਇਸ ਲਈ ਪਾ ਰਿਹਾ ਵੀ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੀਦੀ ਆ, ਇਸ ਬਾਰੇ ਸਮਝਾਉਣਾ ਚਾਹੀਦਾ, ਉਹਨਾਂ ਨੂੰ ਗੁੱਡ ਟੱਚ ਔਰ ਬੈਡ ਟੱਚ ਦੇ ਬਾਰੇ ਜ਼ਰੂਰ ਦੱਸਣਾ ਚਾਹੀਦਾ, ਜਿਸ ਬਾਰੇ ਉਹਨਾਂ ਨੂੰ ਪਹਿਲਾਂ ਹੀ ਆਉਣ ਵਾਲੇ ਖਤਰੇ ਦਾ ਜਿਹੜਾ ਆ ਉਹ ਅਹਿਸਾਸ ਹੋ ਜਾਣਾ ਚਾਹੀਦਾ। ਸੋ ਆਪਣੇ ਬੱਚਿਆਂ ਨੂੰ ਅਵੇਅਰ ਜ਼ਰੂਰ ਕਰੋ। ਪਹਿਲਾਂ ਤਾਂ ਸਿਰਫ ਧੀਆਂ ਵਾਲੇ ਹੀ ਡਰਦੇ ਹੁੰਦੇ ਸੀਗੇ, ਪਰ ਹੁਣ ਜਿਹੜੇ ਛੋਟੀ ਉਮਰ ਦੇ ਜਿਹੜੇ ਬਾਲ ਆ, ਮੁੰਡੇ ਆ, ਉਹਨਾਂ ਨੂੰ ਵੀ ਇਸ ਬਾਰੇ ਜ਼ਰੂਰ ਦੱਸਿਆ।